ਦੁਨੀਆ ਦੇ ਸੁਪਰਾਂ ਦੇ ਆਪਾਂ ਦਰਸ਼ਨ ਕਰਦੇ ਆਂ। ਇੱਕ ਇੱਕ ਖਿਡਾਰੀ ਨੂੰ ਇਹੋ ਜਿਹਾ ਪਸੰਦ ਆ ਗਿਆ ਨਿਊਜ਼ੀਲੈਂਡ ਦੇ ਨਿਊਜ਼ੀਲੈਂਡ ਦੀ kabaddi, ਉਹ ਹਰ ਸਾਲ ਸਾਰੇ ਪ੍ਰਮੋਟਰਾਂ ਦੇ ਸਹਿਯੋਗ ਦੇ ਨਾਲ ਪੁੱਜਦਾ। ਸਾਡੇ ਕੋਲ ਆ ਗਿਆ ਕੌਣ? ਕੰਗ ਪਰਿਵਾਰ ਦਾ ਸੰਦੀਪ ਲੱਲੀਆਂ ਵਾਲਾ ਆਵੇਗਾ। ਦੋ ਕਦਮ ਚੱਲ ਕੇ ਗਰਾਊਂਡ ਦੇ ਵਿੱਚ, ਕੱਦ ਸਰੂ ਜਿਹਾ, ਚਿਹਰਾ ਮੁਸਕਾਨ ਭਰਿਆ, ਚਾਰੇ ਪਾਸਿਓਂ ਫਿੱਟ ਸਰੀਰ। ਕਹਿੰਦੇ ਆਹ ਗੁੱਡੀ ਚੜੀ ਹੋਈ ਜੱਗ ਤੇ ਜੱਟ ਦੀ ਐ, ਇਹਨੂੰ ਲੱਲੀਆਂ ਵਾਲਾ ਸੰਦੀਪ ਕਹਿੰਦੇ। ਆਹ ਗੁੱਡੀ ਚੜੀ ਹੋਈ ਜੱਗ ਤੇ ਜੱਟ ਦੀ ਐ, ਇਹਨੂੰ ਲੱਲੀਆਂ ਵਾਲਾ ਸੰਦੀਪ ਕਹਿੰਦੇ। ਬੱਬੂ ਮਾਨ ਨੂੰ ਪੁੱਛਿਆ ਵੀ ਤੂੰ ਟੈਟੂ ਕਿਹਨੂੰ ਵੇਖ ਕੇ ਬਣਾਇਆ ਡੋਲੇ ਦੇ ਉੱਪਰ? ਉਹ ਕਹਿੰਦਾ ਸਾਡਾ kabaddi ਵਾਲਾ ਹੈ ਸੰਦੀਪ ਲੱਲੀਆਂ ਵਾਲਾ, ਮੈਂ ਉਹਨੂੰ ਦੇਖਿਆ ਤੇ ਉਹ ਟੈਟੂ ਮੈਂ ਆਪਣੇ ਡੋਲੇ ਦੇ ਉੱਪਰ ਬਣਵਾ ਲਿਆ। ਸੰਦੀਪ ਲੱਲੀਆਂ ਸਾਡੇ ਕੋਲ ਪੁੱਜਿਆ। ਆ ਵੀ ਸੰਦੀਪ, ਜੀ ਆਇਆਂ ਨੂੰ। ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ ਸਾਰੇ kabaddi ਪ੍ਰਮੋਟਰਾਂ, ਸਪੋਰਟਰਾਂ, ਦਰਸ਼ਕਾਂ ਵੱਲੋਂ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ ਆਖਦੇ ਆ। ਇੱਕ ਵਾਰੀ ਫਿਰ ਸੰਦੀਪ ਲਈ ਤਾੜੀਆਂ ਮਾਰਦੇ ਜੀ ਜ਼ੋਰਦਾਰ। ਸੋ ਸਵਾਗਤ ਹੈ, ਸੋ ਜੀ ਆਇਆਂ ਨੂੰ ਆਖਦੇ ਆ। ਲਓ ਇਧਰੇ ਪਾਸੇ ਖੇਡ kabaddi, ਆਪਾਂ ਜੁੜਾਂਗੇ ਮੈਦਾਨ ਦੇ ਨਾਲ।
ਲੱਲੀਆਂ ਵਾਲਾ ਸੰਦੀਪ ਕਹਿੰਦੇ ਗਰਾਊਂਡ ਦੇ ਵਿੱਚ ਆ ਗਿਆ ਵੀ ਚੀਨਿਆਂ ਪਿੱਛੇ ਉੱਡਦੇ ਗੋਲੇ ਜਿਉਂ ਫੌਜੀ ਦਾ ਜੀਪਾ ਨਹੀਂ, ਲੱਲੀਆਂ ਪਿੰਡ ਦੀ ਸ਼ਾਨ ਬਣ ਗਿਆ। ਬੇਬੇ ਦਾ ਸੰਦੀਪਾ ਨਹੀਂ, ਲੱਲੀਆਂ ਪਿੰਡ ਦੀ ਸ਼ਾਨ ਬਣ ਗਿਆ ਬੇਬੇ ਦਾ ਸੰਦੀਪਾ ਨਹੀਂ। ਉਧਰ।